ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਸ੍ਰੀ ਗੁਰੂ ਗੋਬਿੰਦ ਸਿੰਘ ਮੁਗਲਾਂ ਦੀ ਫੌਜ ਨਾਲ ਚਮਕੌਰ ਦੀ ਗੜ੍ਹੀ 'ਚ ਸ਼ਹੀਦੀ ਪਾਈ ਹੈ। ਬਾਬਾ ਜੀ ਦੀ ਬਹੁਤ ਬਹੁਤ ਅਸੀਂ ਬਾਬਾ ਜੀ ਦਾ ਜੀ ਦੁੱਖ ਦੀ ਘੜੀ 'ਚ ਸ਼ਾਮਲ ਹੁੰਦੇ ਆ। ਅਸੀਂ ਆਪਣੇ ਬੱਚਿਆਂ ਨੂੰ ਫੁੱਲਾਂ ਵਾਂਗੂ ਰੱਖਦੇ ਹਾਂ ਜੀ। ਉਹਨਾਂ ਦੇ ਬੱਚੇ ਦੇਖੋ ਤੁਸੀਂ ਕਿੱਥੇ ਕਿੱਥੇ ਵਿਛੋੜਾ ਪਿਆ। ਉਹ ਵੀ ਦੇਖੋ ਜੀ ਕਿੱਡੀ ਕੁਰਬਾਨੀ ਦੇ ਕੇ ਗਏ ਨੇ, ਕਿੰਨਾ ਉਹਨਾਂ ਨੂੰ ਜੀ ਪਲ ਪਲ ਯਾਦ ਕਰਦੇ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਸ੍ਰੀ ਮਾਤਾ ਗੁਜਰੀ ਜੀ ਨੂੰ, ਬਾਬਾ ਜ਼ੋਰਾਵਰ ਸਿੰਘ ਜੀ ਨੂੰ, ਬਾਬਾ ਫਤਿਹ ਸਿੰਘ ਜੀ ਨੂੰ ਸਾਡੀ ਕਰੋੜ ਕਰੋੜ ਵਾਰੀ ਨਮਸਕਾਰ ਆ, ਲੱਖ ਲੱਖ ਵਾਰੀ ਨਮਸਕਾਰ ਆ।
ਕੁਝ ਸਕੂਲ ਦੇ ਸਟੂਡੈਂਟਸ ਇੱਥੇ ਖੜੇ ਨੇ, ਉਹਨਾਂ ਦੀ ਥੋੜੀ ਜਿਹੀ ਨੌਲੇਜ ਚੈੱਕ ਕਰ ਲੈਂਦੇ ਹਾਂ। ਹਾਂਜੀ, ਕੈਮਰੇ ਦੇ ਸਾਹਮਣੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਪੁੱਛਦੇ ਆ ਕਿ ਇਹਨਾਂ ਨੂੰ ਸਾਹਿਬਜ਼ਾਦਿਆਂ ਦੇ ਨਾਮ ਪਤਾ ਹੈ? ਹਾਂਜੀ।
ਪਤਾ ਜੀ। ਪਤਾ ਜੀ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਅੱਛਾ, ਛੋਟੇ ਕਿਹੜੇ ਸੀ? ਛੋਟੇ ਸਾਹਿਬਜ਼ਾਦੇ?
ਸਾਹਿਬਜ਼ਾਦਾ ਫਤਿਹ ਸਿੰਘ ਜੀ। ਹਾਂਜੀ, ਸਭ ਤੋਂ ਛੋਟੇ ਸੀ। ਹਾਂਜੀ।
ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ?
ਸਰਹੰਦ, ਸਰਹੰਦ।
ਅੱਛਾ, ਕੀ ਨਾਮ ਸੀ?
ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ।
ਅੱਛਾ, ਸਿੱਖ ਇਤਿਹਾਸ ਬਾਰੇ ਥੋੜਾ ਜਿਹਾ ਨੌਲੇਜ ਇਹਨਾਂ ਦੀ ਚੈੱਕ ਕਰ ਲੈਂਦੇ, ਹਾਲਾਂਕਿ ਸਾਹਿਬਜ਼ਾਦੇ ਦੇ ਨਾਮ ਤਾਂ ਇਹਨਾਂ ਨੂੰ ਪਤਾ ਹੈ। ਨਾਲ ਹੋ ਜਾਓ ਕੈਮਰਾ ਦੇ ਵਿੱਚ। ਅੱਛਾ, ਪਹਿਲਾਂ ਦੱਸੋ ਕਿਹੜੀ ਕਲਾਸ ਪੜ੍ਹਦੇ ਹੋ?
10th।
ਤੇ ਅਸੀਂ ਚਮਕੌਰ ਸਾਹਿਬ ਦੇ ਵਿੱਚ ਇਸ ਵਕਤ ਖੜੇ ਆ। ਚਮਕੌਰ ਸਾਹਿਬ ਦਾ ਕੀ ਇਤਿਹਾਸ ਹੈ?
ਪੂਰੀ ਉਹਨਾਂ ਨੂੰ ਹੋਰ ਹਾਂਜੀ।
ਸ਼ਹੀਦ ਹੋਏ ਸੀਗੇ।
ਹਾਂਜੀ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦਾ ਵਿਛੋੜਾ ਮਤਲਬ
ਮਤਲਬ ਉੱਥੋਂ ਅਨੰਦਪੁਰ ਸਾਹਿਬ ਤੋਂ ਕਿਲ੍ਹਾ ਛੱਡ ਕੇ, ਅਨੰਦਪੁਰ ਸਾਹਿਬ ਤੋਂ ਕਿਲ੍ਹਾ ਛੱਡ ਕੇ ਇੱਥੇ ਆਏ ਸੀਗੇ। ਸਰਸਾ ਨਦੀ ਤੇ ਉਹਨਾਂ ਦਾ ਪਰਿਵਾਰ ਵਿਛੜ ਗਿਆ ਸੀ ਤੇ ਵੱਡੇ ਸਾਹਿਬਜ਼ਾਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਇੱਧਰ ਆ ਗਏ ਸੀਗੇ ਚਮਕੌਰ ਗੜ੍ਹੀ 'ਚ। ਤੇ
ਫਿਰ ਉਸ ਤੋਂ ਬਾਅਦ?
ਇਸ ਤੋਂ ਬਾਅਦ ਫਿਰ ਉਹਨਾਂ ਨੇ ਉਰੇ ਜੰਗ ਹੋਈ ਸੀਗੀ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀਗੇ ਉਰੇ ਆ ਕੇ। ਹਾਂਜੀ।
ਪਹਿਲਾਂ ਕਿਹਨਾਂ ਨੂੰ ਭੇਜਿਆ ਸੀਗਾ ਜੰਗ ਦੇ ਮੈਦਾਨ?
ਕੀ ਕਹਿ ਰਹੇ ਹੋ?
ਸਭ ਤੋਂ ਪਹਿਲਾਂ ਕਿਹਨੂੰ ਭੇਜਿਆ ਸੀ ਜੰਗ ਦੇ ਮੈਦਾਨ?
ਅਜੀਤ ਸਿੰਘ ਜੀ ਨੂੰ ਭੇਜਿਆ ਸੀਗਾ।
ਅੱਛਾ, ਕਿੰਨੇ ਸਿੰਘਾਂ ਦੇ ਨਾਲ ਆਏ ਸੀ ਗੁਰੂ ਗੋਬਿੰਦ ਸਿੰਘ?
40, 40।
ਤੇ ਮੁਗਲਾਂ ਦੀ ਫੌਜ ਕਿੰਨੀ ਸੀ?
1 ਲੱਖ।
ਹਾਂਜੀ।
ਤੇ ਤੁਸੀਂ ਚਾਰਾਂ ਨੇ ਇਕੱਠੇ ਬੋਲਣਾ, ਜਿਹੜਾ ਇੱਕ ਅਸੀਂ ਬੋਲਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ 1.25 ਲੱਖ ਸੇ ਇੱਕ ਲੜੂੰਗਾ। ਚਾਰਾਂ ਨੇ ਇਕੱਠੇ ਨਹੀਂ ਬੋਲਣਾ।
ਕੀ ਕਿਹਾ ਜੀ?
1.25 ਲੱਖ ਸੇ ਇੱਕ ਲੜੂੰਗਾ।
1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਨਾਮ ਕਹਾਊਂ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਜਾ ਰਹੇ ਸੀ, ਉਦੋਂ ਉਹਨਾਂ ਨੇ ਕੀ ਕਿਹਾ ਸੀ? ਜਿੱਥੇ ਗੁਰਦੁਆਰਾ ਤਾੜੀ ਸਾਹਿਬ, ਸਿੱਖਾਂ ਦਾ ਪੀਰ ਜਾ ਰਿਹਾ ਹੈ, ਜੇ ਕਿਸੇ 'ਚ
ਹਿੰਮਤ ਹੈ, ਤਾਂ ਜਾ ਕੇ।
ਹਿੰਮਤ ਹੈ
ਤੇ ਚਮਕੌਰ ਸਾਹਿਬ ਦੇ ਬਾਰੇ ਹੋਰ ਕੀ ਇਤਿਹਾਸ ਹੈ ਜੀ ਤੁਹਾਡੇ ਚਾਰਾਂ ਚੋਂ ਕਿਸੇ ਨੂੰ ਪਤਾ?
ਚਮਕੌਰ ਸਾਹਿਬ।
ਇਤਿਹਾਸ, ਕਿਉਂਕਿ ਇਤਿਹਾਸਿਕ ਜਗ੍ਹਾ ਹੈ, ਗੁਰਦੁਆਰਾ ਸਾਹਿਬ ਬੜੇ ਸੁਸ਼ੋਭਿਤ ਨੇ, ਗੁਰਦੁਆਰਾ ਦਮਦਮਾ ਸਾਹਿਬ ਹੈ, ਤਾੜੀ ਸਾਹਿਬ ਹੈ, ਕਤਲਗੜ੍ਹ ਸਾਹਿਬ ਹੈ, ਹੋਰ ਕੀ ਇਤਿਹਾਸ ਹੈ ਪਤਾ? ਗੁਰੂ ਗੋਬਿੰਦ ਸਿੰਘ ਜੀ ਬਾਰੇ ਦੱਸੋ।
ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ 10ਵੇਂ ਗੁਰੂ ਨੇ। ਉਹ ਪਹਿਲਾਂ ਉਹਨਾਂ ਦਾ ਜਨਮ ਪਟਨਾ ਸਾਹਿਬ ਵਿਖੇ ਹੋਇਆ ਸੀਗਾ, ਫਿਰ ਉਹ ਆਪਣੇ ਪਿਤਾ ਜੀ ਨਾਲ ਅਨੰਦਪੁਰ ਸਾਹਿਬ ਚਲੇ ਗਏ ਸੀਗੇ। ਉਹਨਾਂ ਦੇ ਪਿਤਾ ਜੀ ਫਿਰ ਉੱਥੇ ਗਏ ਸੀਗੇ
ਕਿਲ੍ਹਾ ਛੱਡਣ ਲਈ, ਫਿਰ ਉਹ ਕਿਲ੍ਹਾ ਛੱਡ ਕੇ ਆ ਗਏ ਸੀਗੇ, ਸਰਸਾ ਨਦੀ ਤੋਂ ਵਿਛੋੜਾ ਹੋ ਗਿਆ। ਫਿਰ ਉਹ ਚਮਕੌਰ ਸਾਹਿਬ ਆ ਗਏ, ਫਿਰ ਉਹਦੇ ਦੋ ਵੱਡੇ ਸਾਹਿਬਜ਼ਾਦੇ ਤੇ 40 ਸਿੰਘ ਸ਼ਹੀਦ ਹੋ ਗਏ।
ਸਰਸਾ ਦੀ ਨਦੀ ਤੇ ਜਦੋਂ ਵਿਛੋੜਾ ਪਿਆ ਸੀ, ਉਸ ਵੇਲੇ ਤਿੰਨ ਭਾਗਾਂ ਦੇ ਵਿੱਚ ਪਰਿਵਾਰ ਵੰਡਿਆ ਗਿਆ ਸੀਗਾ। ਕੌਣ ਕੌਣ ਕਿਹਦੇ ਕਿਹਦੇ ਨਾਲ ਗਿਆ ਸੀ?
ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦੇ ਸੀਗੇ, ਤੇ ਗੁਰੂ ਤੇਗ ਬਹਾਦਰ ਜੀ ਤਾਂ ਹੈ ਸੀਗੇ, ਉਹ ਤਾਂ ਸ਼ਹੀਦੀ ਹੋ ਗਈ ਸੀਗੀ ਪਹਿਲਾਂ ਹੀ।
ਬਾਦਲ ਸ਼ਹੀਦ।
ਮਾਤਾ ਗੁਜਰੀ ਸਾਹਿਬ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਸਰਸਾ ਨਦੀ ਦੇ ਕੰਢੇ ਤੇ ਵਿਛੋੜਾ ਪੈ ਗਿਆ ਜੀ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਸ੍ਰੀ ਗੁਰੂ ਗੋਬਿੰਦ ਸਿੰਘ ਮੁਗਲਾਂ ਦੀ ਫੌਜ ਨਾਲ ਚਮਕੌਰ ਦੀ ਗੜ੍ਹੀ 'ਚ ਸ਼ਹੀਦੀ ਪਾਈ ਹੈ ਜੀ। ਬਾਬਾ ਜੀ ਦੀ ਬਹੁਤ ਬਹੁਤ, ਅਸੀਂ ਬਾਬਾ ਜੀ ਦਾ ਜੀ ਦੁੱਖ ਦੀ ਘੜੀ 'ਚ ਸ਼ਾਮਲ ਹੁੰਦੇ ਆ। ਐ ਨਾ ਕਹਿਣ ਵੀ ਲੋਕ ਮੇਲਾ ਹੈ, ਮੇਲਾ ਨਹੀਂ ਜੀ, ਬਾਬਾ ਜੀ ਦੇ ਸੰਸਕਾਰ ਵਜੋਂ ਆਉਂਦੇ ਹਾਂ ਅਸੀਂ। ਸ੍ਰੀ ਵਾਹਿਗੁਰੂ ਜੀ ਕਾ।
ਅਸੀਂ ਜਿਵੇਂ ਪਹਿਲੇ ਦਿਨ ਤੋਂ, ਜਦੋਂ ਤੋਂ ਅਸੀਂ ਸ਼ਹੀਦੀ ਇਹਨਾਂ ਦਿਹਾੜਿਆਂ ਨੂੰ ਮਨਾਣਾ ਨਹੀਂ ਕਵਾਂਗੇ, ਅਸੀਂ ਇਹਨਾਂ ਨੂੰ ਯਾਦ ਕਰ ਰਹੇ ਹਾਂ, ਉਦੋਂ ਤੋਂ ਬੜਾ ਵੈਰਾਗਮਈ ਮਹਿਸੂਸ ਹੁੰਦਾ ਹੈ। ਸੋ ਮਾਤਾ ਜੀ, ਉਸ ਸਮੇਂ ਨੂੰ ਯਾਦ ਕਰਦੇ ਹੋਏ ਵੈਰਾਗ ਤਾਂ ਆਉਂਦਾ ਹੈ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਪਹਿਲਾਂ ਤਾਂ ਆਪਣੇ ਪਿਤਾ ਨੂੰ ਜੰਗ ਦੇ ਮੈਦਾਨ ਦੇ ਵਿੱਚ ਭੇਜਣਾ, ਫਿਰ ਜਦੋਂ ਆਪ ਪਿਤਾ ਬਣਦੇ ਨੇ ਤਾਂ ਆਪਣੇ ਬੱਚਿਆਂ ਨੂੰ ਉਹਨਾਂ ਨੇ ਜੰਗ ਦੇ ਮੈਦਾਨ 'ਚ ਭੇਜਣਾ।
ਜੰਗ ਦੇ ਮੈਦਾਨ ਜੀ ਚਮਕੌਰ ਸਾਹਿਬ ਸ਼ਹੀਦੀ ਪਾਈ ਹੈ, ਵਿਛੋੜਾ ਪਿਆ ਜੀ ਫਤਿਹਗੜ੍ਹ ਸਾਹਿਬ ਜੀ, ਉਹ ਤੋਂ ਵੀ ਜ਼ਿਆਦਾ ਦੁੱਖ ਹੈ ਜੀ। ਅਸੀਂ ਤਾਂ ਦੁੱਖ ਦੀ ਘੜੀ 'ਚ ਸ਼ਾਮਲ ਹੁੰਦੇ ਜੀ, ਸਾਨੂੰ ਐ ਨਹੀਂ ਅਸੀਂ ਮੇਲਾ ਸਮਝ ਕੇ ਨਹੀਂ ਆਉਂਦੇ। ਅਸੀਂ ਆਪਣੇ ਬੱਚਿਆਂ ਨੂੰ ਫੁੱਲਾਂ ਵਾਂਗੂ ਰੱਖਦੇ ਹਾਂ ਜੀ। ਉਹਨਾਂ ਦੇ ਬੱਚੇ ਦੇਖੋ ਤੁਸੀਂ ਕਿੱਥੇ ਕਿੱਥੇ ਵਿਛੋੜਾ ਪਿਆ, ਉਹ ਵੀ ਦੇਖੋ ਜੀ ਕਿੱਡੀ ਕੁਰਬਾਨੀ ਦੇ ਕੇ ਗਏ ਨੇ, ਕਿੰਨਾ ਉਹਨਾਂ ਨੂੰ ਜੀ ਪਲ ਪਲ ਯਾਦ ਕਰਦੇ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਸ੍ਰੀ ਮਾਤਾ ਗੁਜਰੀ ਜੀ ਨੂੰ, ਬਾਬਾ ਜੋਰਾਵਰ ਸਿੰਘ ਜੀ ਨੂੰ, ਬਾਬਾ ਫਤਿਹ ਸਿੰਘ ਜੀ ਨੂੰ ਸਾਡੀ ਕਰੋੜ ਕਰੋੜ ਵਾਰੀ ਨਮਸਕਾਰ ਆ, ਲੱਖ ਲੱਖ ਵਾਰੀ ਨਮਸਕਾਰ ਆ। ਵਾਹਿਗੁਰੂ।
ਜੀ, ਜੇ ਅਸੀਂ ਚਮਕੌਰ ਸਾਹਿਬ ਦੀ ਗੱਲ ਕਰੀਏ, ਚਮਕੌਰ ਸਾਹਿਬ ਦੇ ਵਿੱਚ ਵੀ ਇਸ ਸਥਾਨ ਦਾ ਆਪਣਾ ਇੱਕ ਵੱਖਰਾ ਇਤਿਹਾਸ ਹੈ। ਸੋ ਤੁਸੀਂ ਵੀ ਬੜੇ ਭਾਵੁਕ ਵੀ ਹੋ ਰਹੇ ਹਾਂ ਅਸੀਂ, ਲੇਕਿਨ ਗੌਰਵ ਵੀ ਹੁੰਦਾ ਹੈ ਸਿੱਖ ਇਤਿਹਾਸ ਨੂੰ ਜਦੋਂ ਅਸੀਂ ਫਰੋਲਦੇ, ਬੜਾ ਮਾਣ ਵੀ ਹੁੰਦਾ।
ਹਾਂਜੀ, ਅਸੀਂ ਤਾਂ ਜੀ ਇਸ ਧਰਤੀ ਤੇ ਬਹੁਤ ਮਾਣ ਕਰਦੇ ਹਾਂ। ਜਦ ਜੀ ਅਸੀਂ ਉਰੇ ਸਾਡੀ ਬੱਸ ਚੱਲਦੀ ਹੈ ਜੀ, ਗੁਰੂ ਨਾਨਕ ਬੱਸ, ਜਦ ਜੀ ਅਸੀਂ ਆ ਪਿਛਲੇ ਪਾਸੇ ਕਿਰਾਏ ਤੇ ਰਹਿੰਦੇ, 300 ਰੁਪਏ ਮਹੀਨਾ ਦਿੰਦੇ ਤੇ ਜਦ ਉਰੇ ਕੁਝ ਨਹੀਂ ਤਾ ਜੀ, ਆ ਖਾਲੀ ਉਹ ਪਿਆ ਹੁੰਦਾ ਤਾਂ। ਇਹ ਸੰਗਤਾਂ ਦੀ ਬਹੁਤ ਦੇਣ ਹੈ ਜਿਹੜੇ ਸੰਗਤਾਂ ਬਣਾ ਰਹੀਆਂ। ਬਾਕੀ ਕਰਸੇ ਵਾਲਿਆਂ ਦੀ ਬਹੁਤ ਦੇਣ ਆ, ਕਰਸੇ ਵਾਲਿਆਂ ਨੇ ਬਹੁਤ ਉੱਚੀ ਸ਼ਾਨ ਚੱਕਤੀ ਵੀ ਗੁਰਾਂ ਦੀ ਧਰਤੀ ਤੇ ਇੱਥੇ ਲੋਕੀ ਅਰਬਾਂ ਕਰਬਾਂ ਹੀ ਆਉਂਦੇ ਨੇ, ਸਭ ਨਮਸਕਾਰ ਕਰਨ ਆਉਂਦੇ ਆ ਜੀ, ਦੁੱਖ ਦੀ ਘੜੀ ਤੇ ਸਹਾਈ ਹੁੰਦੇ ਆ। ਬਾਕੀ ਫਤਿਹਗੜ੍ਹ ਸਾਹਿਬ ਦਾ ਤਾਂ ਜੀ ਕੋਈ ਅੰਤ ਹੀ ਨਹੀਂ ਹੈਗਾ। ਹਾਂ,
ਆਮ ਤੌਰ ਤੇ ਅਸੀਂ ਦੇਖਦੇ ਕਿ ਜਿਹੜੇ ਛੋਟੇ ਬੱਚੇ ਨੇ ਜਾਂ ਅਗਲੀ ਜਨਰੇਸ਼ਨ ਹੈ, ਉਹਨਾਂ ਨੂੰ ਜੇ ਸਿੱਖ ਇਤਿਹਾਸ ਨਾਲ ਜੋੜਨਾ ਬੜਾ ਘੱਟ ਬੱਚਿਆਂ ਦਾ, ਜੇ ਅਸੀਂ ਥੋੜਾ ਦੇਖੀਏ, ਹਾਲਾਂਕਿ ਬਹੁਤ ਪਰਿਵਾਰ ਜਿਹੜੇ ਨੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਨੇ, ਲੇਕਿਨ ਤੁਸੀਂ ਕੀ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ ਕਿੰਨਾ ਕੁ ਇਤਿਹਾਸ ਦੇ ਨਾਲ ਕਿਵੇਂ ਜੋੜਿਆ ਜਾ ਸਕਦਾ?
ਹਾਂ, ਜੋੜਿਆ ਜਾਂਦਾ ਜੀ, ਜਿਹੜਾ ਕੋਈ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਦੱਸੇ, ਆਪਣੇ ਘਰ 'ਚ ਗੁਰਾਂ ਦੀ ਫੋਟੋ ਲੱਗੀ, ਉਹ ਆਪੇ ਹੀ ਨਮਸਕਾਰ ਕਰਦੇ ਆ। ਉਹ ਬਾਬਾ ਜੀ ਨੂੰ ਕਹਿੰਦੇ ਆ ਵੀ ਇਹ ਦੇਖੋ ਤੁਸੀਂ, ਇਹ ਬੱਚੇ ਛੋਟੇ ਛੋਟੇ ਸ਼ਹੀਦ ਹੋਏ ਆ, ਤੁਸੀਂ ਵੀ ਇਦਾਂ ਹੀ ਕੁਰਬਾਨੀਆਂ ਉਹ ਬੱਚੇ ਆਪੇ ਸਮਝਦੇ ਨੇ। ਹੁਣ ਦੀ ਪੀੜ੍ਹੀ ਤਾਂ ਬਹੁਤ ਸਮਝ ਰਹੀ ਆ। ਬੱਚੇ ਸਕੂਲਾਂ 'ਚ ਵੀ ਬਹੁਤ ਸੁਝਾਅ ਦੇ ਰਹੇ ਨੇ। ਹੁਣ ਹਰ ਇੱਕ ਬੱਚੇ ਨੂੰ ਸਕੂਲ 'ਚ ਬਹੁਤ ਸੁਝਾਅ ਦਿੰਦੇ ਨੇ ਹਰ ਇੱਕ ਸਕੂਲ 'ਚ। ਸਾਡੇ ਵੀ ਪੋਤੇ ਪੜ੍ਹਦੇ ਨੇ ਜਦੋਂ, ਉਹਨਾਂ ਨੂੰ ਵੀ ਬਹੁਤ ਦੱਸਦੇ ਨੇ ਵੀ ਗੁਰੂ ਨਾਨਕ ਦੇਵ। ਨਹੀਂ ਜੀ, ਅੱਜ ਨਹੀਂ ਅਸੀਂ ਲੈ ਕੇ ਆਏ। ਅੱਜ ਉਹ ਫਤਿਹਗੜ੍ਹ ਸਾਹਿਬ ਰਹਿੰਦੇ ਨੇ ਜੀ। ਮੇਰਾ ਬੇਟਾ ਆਟੋ ਚਲਾਉਂਦਾ ਹੈ ਜੀ, ਉਹਦੇ ਬੱਚੇ ਫਤਿਹਗੜ੍ਹ ਸਾਹਿਬ ਰਹਿੰਦੇ ਨੇ ਜੀ। ਅਸੀਂ ਕਹਿੰਦੇ ਆ ਜੀ ਉਹ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇ, ਚੰਗੀ ਲੈ ਕੇ ਮਿਲੇ। ਹਾਂ।
ਕੁਝ ਕੁ ਹੋਰ ਜਿਹੜੇ ਨੇ ਸਾਡੇ ਨਾਲ ਬਜ਼ੁਰਗ ਜਿਹੜੇ ਨੇ ਜੀ ਕੀ ਫਤਿਹ, ਉਹ ਮੌਜੂਦ ਨੇ। ਬਾਬਾ ਜੀ, ਜਿਵੇਂ ਅਸੀਂ ਯਾਦ ਕਰ ਰਹੇ ਸੀਗੇ ਕਿ ਸਾਹਿਬਜ਼ਾਦਿਆਂ ਨੇ ਜਿਸ ਤਰ੍ਹਾਂ ਦੇ ਨਾਲ ਸ਼ਹੀਦੀਆਂ ਦਿੱਤੀਆਂ ਉਹਨਾਂ ਨੇ, ਸੋ ਅੱਜ ਅਸੀਂ ਉਸ ਧਰਤੀ ਤੇ ਖੜੇ ਹਾਂ, ਉਸ ਸਮੇਂ ਨੂੰ ਕਿਵੇਂ ਯਾਦ ਕਰ
ਬਾਬੇ, ਇਹ ਚਮਕੌਰ ਦੀ ਗੜੀ ਹੈ ਜੀ, ਕੱਚੀ ਗੜੀ। ਇੱਥੇ ਉਸ ਟਾਈਮ 40 ਸਿੰਘ ਸੀਗੇ ਜੀ, 40 ਆਪਣੀ 10 ਲੱਖ ਕੀ ਫੌਜ ਨਾਲ ਮਾਰੇ ਵਾਹ ਹੋਇਆ ਜੀ। ਛੋਟੇ ਛੋਟੇ ਬੱਚੇ ਉਸ ਟਾਈਮ ਸ਼ਹੀਦ ਹੋਏ ਜੀ। ਮਾਰੇ ਬਹੁਤ ਸਿੰਘ ਸ਼ਹੀਦ ਹੋਏ ਜੀ, ਵਿੱਚੋਂ ਵਿੱਚੋਂ ਆਪਣੇ ਤਿੰਨ ਪਿਆਰੇ ਸ਼ਹੀਦ ਹੋਏ ਜੀ ਉਰੇ ਜੀ। ਫਿਰ ਗੁਰੂ ਗੋਬਿੰਦ ਸਿੰਘ ਨੇ ਸਾਰੇ ਉਰੇ ਤਾਲੀ ਮਾਰ ਕੇ ਨਿਕਲੇ ਜੀ। ਇਹ ਕੱਚੀ ਗੜੀ, ਕੱਚੀ ਗੜੀ ਕਿਸੇ ਟਾਈਮ ਮਾ 10 ਲੱਖ ਕੀ ਫੌਜ ਦਾ ਸਾਡੇ ਮੁਕਾਬਲਾ ਕਰਾਈ ਜੀ। ਹਾਂਜੀ ਹਾਂਜੀ।
ਅਸੀਂ ਕਿ ਇਤਿਹਾਸ ਦੇ ਨਾਲ ਮੈਂ ਆਮ ਤੌਰ ਤੇ ਸਵਾਲ ਜ਼ਰੂਰ ਕਰਦੀ ਹੁੰਦੀ ਹਾਂ ਕਿ ਇਤਿਹਾਸ ਦੇ ਨਾਲ ਬੱਚਿਆਂ ਨੂੰ ਜੋੜਨਾ ਬੜਾ ਜ਼ਰੂਰੀ ਹੈ, ਤਾਂ ਹੀ ਕਰਕੇ ਉਹਨਾਂ ਨੂੰ ਪਤਾ ਲੱਗੇਗਾ ਕਿ ਕਿੰਨਾ ਅਮੀਰ ਵਿਰਸਾ ਹੈ ਤੇ ਕਿੰਨਾ ਸ਼ਹਾਦਤਾਂ ਭਰਿਆ ਇਤਿਹਾਸ ਹੈ।
ਹਾਂਜੀ ਹਾਂ, ਬੱਚਿਆਂ ਨੂੰ ਅੱਜ ਕੱਲ੍ਹ ਜਿਹੜੇ ਬੱਚੇ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਮਾਂ-ਬਾਪਾਂ ਨੂੰ ਚਾਹੀਦਾ ਜੀ ਵੀ ਜੋੜੇ ਇਤਿਹਾਸ ਕੇ ਗੱਲ ਬੱਚਿਆਂ ਨੂੰ ਦੱਸੇ। ਇਹ ਜਿਹੜੀ ਸ਼ਹੀਦੀ ਪਾਈ ਆ ਜਿਹੜੇ ਬੱਚਿਆਂ ਨੇ 7 ਸਾਲ, 9 ਸਾਲ, ਬਾਕੀ ਸਾਹਿਬਜ਼ਾਦੇ ਦੋ ਬੜੇ ਅਜੀਤ ਸਿੰਘ, ਜੁਝਾਰ ਸਿੰਘ ਨੇ ਸ਼ਹੀਦੀ ਪਾਈ ਹੈ ਜੀ। ਉਹ ਸਭ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਜੀ।